ਸੰਗਰੂਰ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੀ ਚੋਣ ਮੁਹਿੰਮ ਤੇਜ਼ ਕਰ ਦਿੱਤੀ ਹੈ। ਬਰਨਾਲਾ ਜ਼ਿਲ੍ਹੇ ਦੇ ਵਿੱਚ ਰੋਡ ਸ਼ੋਅ ਕਰਵਾਇਆ ਗਿਆ। ਸਿਮਰਨਜੀਤ ਸਿੰਘ ਮਾਨ ਦਾ ਰੋਡ ਸ਼ੋਅ ਬਰਨਾਲਾ ਦੇ ਬਾਜ਼ਾਰਾਂ ਤੋਂ ਸ਼ੁਰੂ ਹੋ ਕੇ ਪਿੰਡਾਂ ਦੇ ਵਿੱਚ ਜਾ ਜਾ ਕੇ ਚੋਣ ਪ੍ਰਚਾਰ ਨੂੰ ਹੋਰ ਵੀ ਹੁਲਾਰਾ ਦਿੰਦਾ ਹੋਇਆ ਨਜ਼ਰ ਆਇਆ। ਉੱਥੇ ਹੀ ਰੋਡ ਸ਼ੋਅ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਸੈਂਕੜੇ ਵਾਹਨਾਂ ਅਤੇ ਮੋਟਰਸਾਈਕਲ ਦੇ ਕਾਫਲੇ ਦੇ ਸਮੇਤ ਸ਼ਮੂਲੀਅਤ ਕੀਤੀ। ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਜੇਕਰ ਉਹ ਐਮਪੀ ਬਣਦੇ ਹਨ ਤਾਂ ਫਿਰ ਇਲਾਕੇ ਦਾ ਬਹੁਤ ਵਿਕਾਸ ਕਰਨਗੇ।
ਮੈਨੂੰ ਬਹੁਤ ਖੁਸ਼ੀ ਹੋਈ ਹੈ। ਸ਼ਹਿਰ ਮੈਂ ਆਪਣੇ ਹਲਕੇ ਦੇ ਹਰੇ ਭਰੇ ਰੱਖਣਾ ਚਾਹੁੰਦਾ। ਜਿਹੜਾ ਸਾਡਾ ਨਵਾਂ ਵੱਡਾ ਹਸਪੀਟਲ ਆ ਰਿਹਾ ਹੈ, ਇਹ ਸ਼ਹਿਰ ਦੀ ਬਹੁਤ ਜ਼ਿਆਦਾ ਤਰੱਕੀ ਹੋ ਜਾਣੀ ਹੈ। ਹੋਟਲ ਬਣ ਜਾਣੀ ਹੈ, ਦੁਕਾਨਾਂ ਹੋਰ ਹੋ ਜਾਣੀ ਹੈ, ਟ੍ਰੇਡ ਵੱਧ ਵੱਧ ਜਾਣੀ ਹੈ। ਫਿਰ ਅਗਲੇ ਸਾਲ ਸਾਰੀਆਂ ਤਾਰਾਂ ਜਿਹੜੀਆਂ ਛੱਤਾਂ ਦੇ ਉੱਤੋਂ ਦੀ ਜਾਂਦੀਆਂ, ਸਭ ਥੱਲੇ ਜ਼ਮੀਨ ਦੇ ਥੱਲੇ ਚਲੀਆਂ ਜਾਣਗੀਆਂ। ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦਾ ਫਰਿੱਜ ਨਹੀਂ ਸੜੂਗਾ, ਕਿਸੇ ਦਾ ਕੁਝ ਨਹੀਂ ਹੋਊਗਾ। ਵਧੀਆ ਇੱਥੇ ਐਡਮਿਨਿਸਟ੍ਰੇਸ਼ਨ, ਕੋਈ ਇਨਕਮ ਟੈਕਸ, ਕੋਈ ਈਡੀਜੀ, ਮੈਂ ਆਪਣੇ ਲਾਲੇ ਬਾਣੀਆਂ ਦੇ ਉੱਤੇ ਰੇਡ ਨਹੀਂ ਮਰਨ ਦੇਊਂਗਾ। ਮੈਨੂੰ ਬੜੀ ਖੁਸ਼ੀ ਹੈ, ਜੇ ਪਾਰਲੀਮੈਂਟ ਪਹੁੰਚ ਗਏ ਤਾਂ ਤੁਸੀਂ ਦੇਖੋਗੇ ਕਿੰਨੀ ਤਬਦੀਲੀ ਆਊ ਹਰੇਕ ਚੀਜ਼ ਦੇ ਵਿੱਚ। ਝੂਠ ਬੋਲਦੇ। ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦਊਂਗਾ, ਇੰਦਰਾ ਗਾਂਧੀ ਨੇ ਕਿਹਾ ਸੀਗਾ ਰੋਟੀ ਕੱਪੜਾ ਮਕਾਨ ਦੇਊਂਗੀ, ਕੋਈ ਨਹੀਂ ਦਿੱਤਾ।